malout ਸਬ ਡਿਵੀਜ਼ਨ ਨੇ ਕਿਹੜੇ ਕਿਹੜੇ ਮਾਮਲੇ ਦਰਜ ਕੀਤੇ ਹੈਗੇ ਤੇ ਕਿੰਨੇ ਮ- ਮਾਮਲੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਅਹ malout ਸਬ ਡਿਵੀਜ਼ਨ ਨੇ ਪਿੱਛੇ ਇੱਕ ਦੋ ਦਿਨਾਂ 'ਚ ਬੜੀ ਐਕਟਿਵਲੀ ਪੁਲਿਸਿੰਗ ਕੀਤੀ ਹੈ। ਇੱਕ ਪੁਰਾਣਾ ਮਰਡਰ ਜਿਹੜਾ ਕਿ ਦੋ ਪੰਜ ਦੋ ਹਜ਼ਾਰ ਤੇਈ ਨੂੰ ਹੋਇਆ ਸੀ, ਜਿਸ 'ਚ ਕਿ ਦੋ ਦੋਸਤ ਸੀਗੇ, ਨਸ਼ਾ ਕਰਨ ਦੇ ਆਦੀ ਸੀਗੇ, ਤੇ ਇਸ 'ਚ ਅਨਮੋਲ ਸਿੰਘ ਜਿਹੜਾ ਹੈਗਾ ਦੋਸ਼ੀ ਹੈ। ਇਹਨੇ ਆਪਣੇ ਦੋਸਤ ਦਵਿੰਦਰ ਸਿੰਘ ਪੁੱਤਰ ਸੁਰਜੀਤ ਸਿੰਘ, ਫਾਜ਼ਿਲਕਾ ਜ਼ਿਲ੍ਹੇ ਦਾ ਰਹਿਣ ਵਾਲਾ ਇਹ, ਇਹਨੂੰ ਗਲਾ ਘੋਟ ਕੇ ਇਹਦੀ ਮਰਡਰ ਕਰਤਾ ਸੀ, ਜੋ ਕਿ ਬਾਅਦ ਚ ਪੋਸਟਮਾਰਟਮ ਦੌਰਾਨ ਪਤਾ ਲੱਗਿਆ ਕਿ ਕਾਜ਼ ਆਫ ਡੈਥ ਨਸ਼ਾ ਨਹੀਂ ਬਲਕਿ ਇਹਦਾ ਗਲਾ ਘੋਟ ਕੇ ਇਹਦੀ ਹੱਤਿਆ ਕੀਤੀ ਗਈ ਹੈ, ਜਿਸ ਨੂੰ ਕਿ ਐਸਐਚਓ ਲੱਖੇਵਾਲੀ ਤੇ ਸੀਆਈਏ malout ਨੇ ਜੁਆਇੰਟ ਆਪਰੇਸ਼ਨ ਕਰਕੇ ਤੇ ਵਾਰਦਾਤ ਟਰੇਸ ਕੀਤੀ ਹੈ ਤੇ ਦੋਸ਼ੀ ਅਨਮੋਲ ਸਿੰਘ ਉਰਫ ਜੁਗਨੂ, ਇਹ ਲੱਖੇਵਾਲੀ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ। ਦੂਸਰੀ ਇੱਕ ਸੀਆਈਏ ਟੀਮ ਵੱਲੋਂ ਰਿਕਵਰੀ ਹੋਈ ਹੈ ਜੀ ਦੋ ਕਿਲੋ ਅਫੀਮ ਦੀ ਤੇ ਇੱਕ ਹੋਂਡਾ ਸਿਟੀ ਕਾਰ, ਜਿਸ 'ਚ ਕਿ ਇਹ ਅਫੀਮ ਲਿਆਂਦੀ ਜਾ ਰਹੀ ਸੀ। ਇਸ 'ਚ ਛਿਆਲੀ ਨੰਬਰ ਮੁਕੱਦਮਾ ਅਠਾਈ ਤਿੰਨ ਚੌਵੀ ਇਕਾਹਠ ਇੱਕ ਪਚਾਸੀ ਅਠਾਰਾਂ ਇਕਾਹਠ ਇੱਕ ਪਚਾਸੀ ਐਨਡੀਪੀਐਸ ਦਾ ਦਰਜ ਹੋਇਆ, ਜਿਸ 'ਚ ਕੁੱਲ ਬਰਾਮਦਗੀ ਦੋ ਕਿਲੋ ਅਫੀਮ ਤੇ ਇੱਕ ਹੋਂਡਾ ਸਿਟੀ ਕਾਰ ਦੀ ਹੈ, ਜਿਸ 'ਚ ਦੋਸ਼ੀ ਪਵਿੱਤਰ ਸਿੰਘ ਪੁੱਤਰ ਜਗਜੀਤ ਸਿੰਘ, ਪਿੰਡ ਵਾਸੀ ਬਾਂਡੀ, ਥਾਣਾ ਸੰਗਤ, ਜ਼ਿਲ੍ਹਾ ਬਠਿੰਡਾ ਨੂੰ ਗ੍ਰਿਫਤਾਰ ਕੀਤਾ ਗਿਆ ਜੀ। ਇੱਕ ਵਾਰਦਾਤ city malout ਦੀ ਹੈ ਜੀ, ਜਿਸ 'ਚ ਇੱਕ ਦੋਸ਼ੀ ਨੇ, ਜਿਸ ਦਾ ਕਿ ਨਾਮ ਹੈਗਾ ਜੀ ਸੋਨੂ, ਸੋਨੂ ਅਤੇ ਰਾਮ ਖੰਨਾ, ਦੋ ਦੋਸ਼ੀ ਨੇ। ਇਹਨਾਂ ਨੇ ਇੱਕ ਅਹ ਰਾਹਗੀਰ ਕੋਲੋਂ ਝਪਟਾ ਮਾਰ ਕੇ ਮੋਟਰਸਾਈਕਲ ਤੇ ਜਾਂਦੇ ਹੋਏ ਅਠਾਈ ਹਜ਼ਾਰ ਰੁਪਇਆ ਤੇ ਇੱਕ ਮੋਬਾਈਲ ਫੋਨ ਸਨੈਚ ਕੀਤਾ ਸੀ, ਜੋ ਕਿ ਇਹਨਾਂ ਨੂੰ ਐਸਐਚਓ city malout ਨੇ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਉਹ ਮੋਬਾਈਲ ਫੋਨ ਪਲੱਸ ਜਿਹੜਾ ਮੋ- ਅਹ ਇਹਨਾਂ ਦਾ ਮੋਟਰਸਾਈਕਲ ਹੈ ਐਚ ਐਫ ਡੀਲਕਸ, ਉਹ ਰਿਕਵਰ ਹੋਇਆ ਜੀ।
ਪੇਮੈਂਟ ਵੀ ਹੋਈ ਹੈ ਸਰ?
ਹਾਂਜੀ, ਨਹੀਂ, ਕੈਸ਼ ਨਹੀਂ ਕੋਈ ਰਿਕਵਰ ਹੋਇਆ,
ਪੇਮੈਂਟ ਵੀ ਹੋ ਗਈ ਜੀ?
ਨਹੀਂ, ਅਜੇ ਰਿਮਾਂਡ ਤੇ ਹੈ।
ਉਹ ਅਜੇ ਰਿਮਾਂਡ ਤੇ ਹੈਗੇ, ਅੱਗੇ ਪੁੱਛਗਿੱਛ ਦੌਰਾਨ ਪਤਾ ਲੱਗੇਗਾ ਜੀ।
ਜੀ।
city malout ਦੀ ਇੱਕ ਹੋਰ ਵਾਰਦਾਤ, ਜਿਸ 'ਚ ਅਹ, ਇੱਕ ਮੋਬਾਈਲ ਫੋਨ ਖੋਹ ਹੋਇਆ ਸੀਗਾ, ਜਿਸ 'ਚ ਮੁਕੱਦਮਾ ਨੰਬਰ ਉਨੰਚਾ city malout ਦਰਜ ਹੋਇਆ। ਦੌਰਾਨੇ ਤਫਤੀਸ਼ ਦੋਸ਼ੀ ਨਰੇਸ਼ ਕੁਮਾਰ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਕੋਲੋਂ ਇੱਕ ਮੋਬਾਈਲ ਇੱਕ ਅ, ਮੋਟਰਸਾਈਕਲ ਐਚ ਐਫ ਡੀਲਕਸ ਬਿਨਾਂ ਨੰਬਰ ਪਲੇਟ ਇਹ ਦੌਰਾਨੇ ਨਾਕਾਬੰਦੀ ਫੜਿਆ ਗਿਆ ਸੀ ਤੇ ਦੌਰਾਨੇ ਪੁੱਛਗਿੱਛ ਇਸ ਨੇ ਕਬੂਲਿਆ ਕਿ ਇੱਕ ਇਹਨਾਂ ਨੇ ਵੈਗਨਾਰ ਕਾਰ ਚੋਰੀ ਕੀਤੀ ਹੈ ਤੇ ਇਹ ਵੈਗਨਾਰ ਕਾਰ ਡੀਏਵੀ ਕਾਲਜ ਦੇ ਨ- ਅਹ ਨਜ਼ਦੀਕ ਅਹ ਬਰਾਮਦ ਵੀ ਹੋ ਗਈ ਹੈ ਜੀ। ਫਿਰ ਇੱਕ ਵਾਰਦਾਤ ਸੀਗੀ ਸਦਰ malout ਦੀ, ਜਿਸ 'ਚ ਅ, ਕਰਨ ਤੇ ਅਰਜਨ ਸਿੰਘ ਇਹ ਦੋ ਵਿਅਕਤੀ ਗ੍ਰਿਫਤਾਰ ਹੋਏ ਨੇ, ਜਿਨ੍ਹਾਂ ਨੇ ਕਿ ਇਹਨਾਂ ਕੋਲੋਂ ਟੋਟਲ ਅੱਠ ਮੋਬਾਈਲ ਫੋਨ ਤੇ ਸਪਲੈਂਡਰ ਮੋਟਰਸਾਈਕਲ ਇਹ ਬਰਾਮਦ ਹੋਇਆ ਜੀ। ਇਹ ਵੀ ਖੋਹ ਅਹ, ਦਾ ਕੰਮ ਕਰਦੇ ਸੀ, ਲੁੱਟ ਖੋਹ ਕਰਦੇ ਸੀ, ਸਨੈਚਰ ਸੀਗੇ ਬੇਸਿਕਲੀ, ਤੇ ਇਹਨਾਂ ਕੋਲੋਂ ਅੱਠ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਇਹ ਸਾਰੇ ਚੋਰੀ ਦੇ ਮੋਬਾਈਲ ਤੇ ਮੋਟਰਸਾਈਕਲ?
ਹਾਂਜੀ ਹਾਂਜੀ ਖੋਏ ਹੋਏ ਮੋਟਰਸਾਈਕਲ।
ਸਨੈਚ ਕੀਤੇ ਹੋਏ ਨੇ। ਹੋ ਗਿਆ ਸਰ। ਇਹਦੇ ਵਿੱਚ
ਇਹ ਇਹਨਾਂ ਵਾਰਦਾਤਾਂ ਨੂੰ ਲੈ ਕੇ ਅਹ, ਕਿਉਂਕਿ ਪੁਲਿਸ ਜਲਦੀ ਟਰੇਸ ਕਰ ਲੈਂਦੀ ਹੈ ਇਹਨਾਂ, ਅਹ, ਪਰ ਇਹ ਹੋਣ ਹੀ ਨਾ ਦਿੱਤੀਆਂ ਜਾਣ ਜੀ, ਅਹ, ਪੁਲਿਸ ਨੂੰ ਥੋੜ੍ਹਾ ਜਿਹਾ ਹੋਰ ਮੁਸਤੈਦ ਕੀਤਾ ਜਾਵੇ।
ਨਹੀਂ, ਸਾਡੀ ਤਾਂ ਪੂਰੀ
ਜਦਕਿ ਹੁਣ ਤੱਕ ਕਾਰਜਕਾਰੀ ਪੁਲਿਸ ਦੀ ਵਧੀਆ ਰਹੀ ਹੈ, ਥੋੜ੍ਹੇ ਚਿਰ ਬਾਅਦ ਹੀ ਟਰੇਸ ਹੋ ਜਾਂਦੇ ਆ, ਫੜ ਲਏ ਜਾਂਦੇ ਆ ਦੋਸ਼ੀ।
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਪ੍ਰੀਵੈਂਟ ਕਰੀਏ, ਬਟ ਸਾਡੀਆਂ ਵੀ ਕੋਈ ਲਿਮਿਟੇਸ਼ਨਸ ਨੇ। ਪੁਲਿਸ ਦੀ ਨਫਰੀ ਬਹੁਤ ਘੱਟ ਹੈ ਜ਼ਿਲ੍ਹੇ ਵਿੱਚ ਤੇ ਅਸੀਂ ਗਸ਼ਤਾਂ ਵਗੈਰਾ ਪੈਟਰੋਲਿੰਗਸ ਕਰਦੇ ਹਾਂ ਰਾਤ ਬਰਾਤੇ, ਸਵੇਰੇ ਅਰਲੀ ਮਾਰਨਿੰਗ ਵੀ, ਅਹ ਪਰ ਵਾਰਦਾਤ ਹੋ ਜਾਂਦੀ ਹੈ ਜੀ, ਉਹਨੂੰ ਜਲਦ ਟਰੇਸ ਕਰਨ ਦੀ ਕੋਸ਼ਿਸ਼ ਹੁੰਦੀ ਹੈ ਸਾਡੀ।
ਜੋ ਇਲੈਕਸ਼ਨ ਦਾ ਟਾਈਮ ਹੈ ਜੀ, ਪੁਲਿਸ ਦੇ ਵੱਲੋਂ ਮਾਰਚ ਪਾਸ ਕੀਤੇ ਜਾਂਦੇ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਕਮੀ ਦੇਖਣ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਜਿਵੇਂ ਇੰਨੀਆਂ ਜਿਹੜੀਆਂ ਵਾਰਦਾਤਾਂ ਉਹ ਸਾਹਮਣੇ ਆਉਂਦੀਆਂ ਪਈਆਂ, ਤਾਂ ਕੀ ਮੈਸੇਜ ਕੀ ਹੈ ਉਹਨਾਂ ਲੋਕਾਂ ਦੇ ਲਈ ਜਿਹੜੇ ਇਸ ਤਰ੍ਹਾਂ ਦੀ ਜਿਹੜੀਆਂ ਘਟਨਾਵਾਂ ਨੂੰ ਵਾਰਦਾਤਾਂ ਕਰਦੇ?
ਨਹੀਂ, ਮੈਸੇਜ ਤਾਂ ਇਹੀ ਹੈ ਜੀ, ਕ੍ਰਿਮੀਨਲ ਬੰਦੇ ਨੂੰ ਵੀ ਆਪਣੇ ਇਹ- ਇਹ ਮਾੜੇ ਕੰਮਾਂ ਤੋਂ ਬਾਜ਼ ਆ ਜਾਣ। ਵਾਰਦਾਤ ਜ਼ਰੂਰ ਉਹ ਕਰ ਜਾਂਦੇ ਇੱਕ ਟਾਈਮ ਤੇ, ਬਟ ਇਨ the and ਉਹ ਪੁਲਿਸ ਦੇ ਅਹ, ਕਾਬੂ ਆ ਹੀ ਜਾਂਦੇ ਨੇ।
ਸਰ, ਟੋਟਲ ਕਿੰਨੇ ਦੋਸ਼ੀ ਕਾਬੂ ਕੀਤੇ ਗਏ ਨੇ?
ਵੱਖ-ਵੱਖ ਮੁਕੱਦਮਿਆਂ 'ਚ ਵੱਖ-ਵੱਖ ਦੋਸ਼ੀ ਅਹ, ਹੋਏ ਨੇ ਜੀ ਗ੍ਰਿਫਤਾਰ, ਤੇ ਅਹ, ਤੁਹਾਨੂੰ ਪ੍ਰੈਸ ਨੋਟ ਦੇਤਾ ਹੈ, ਉਹਦੇ 'ਚ ਡਿਟੇਲ 'ਚ ਸਾਰਾ ਕੁਝ।
ਜਿੰਨੇ ਵੀ ਇਨਸੀਡੈਂਟ ਹੈ ਜਿਹੜੇ
ਇੱਕ ਮਿੰਟ।
ਇਹ ਜਿੰਨੇ ਵੀ ਅਸੀਂ ਆ ਇਨਸੀਡੈਂਟ ਟਰੇਸ ਕੀਤੇ ਨੇ, ਇਹਦੇ 'ਚ ਮਾਨਯੋਗ ਐਸਐਸਪੀ ਸਾਡੇ ਸ਼੍ਰੀ ਆਈਪੀਐਸ ਭਗੀਰਥ ਮੀਨਾ ਜੀ, ਉਹਨਾਂ ਨੇ ਸਾਡੀਆਂ ਸਪੈਸ਼ਲ ਟੀਮਸ ਬਣਾਉਣ ਦਾ ਸਾਨੂੰ ਹੁਕਮ ਦਿੱਤਾ, ਜਿਹਦੇ ਤਹਿਤ ਦੋ ਦਿਨ ਪਹਿਲੇ ਤੁਸੀਂ ਇੱਕ ਮੀਡੀਆ ਦੇ ਵਿੱਚ ਵੀ ਆਇਆ ਕਿ ਇੱਕ ਬਜ਼ੁਰਗ ਤੋਂ ਉਹਦੇ ਸੱਟ ਵੀ ਲੱਗੀ ਹੈ, ਬਜ਼ੁਰਗ ਜੋੜਾ ਜਾ ਰਿਹਾ ਸੀ, ਅਸੀਂ ਉਹਨੂੰ ਅਠਤਾਲੀ ਘੰਟੇ ਦੇ ਵਿੱਚ ਹੀ ਟਰੇਸ ਕੀਤਾ। ਬਕਾਇਦਾ ਉਹਦੇ 'ਚ ਅਸੀਂ ਟੈਕਨੀਕਲੀ ਆਪਣੀ ਇਨਵੈਸਟੀਗੇਸ਼ਨ ਅਮਲ 'ਚ ਲਿਆ ਕੇ, ਉਸ ਤੋਂ ਇਲਾਵਾ ਸਾਡੇ ਸਦਰ ਐਸਐਚਓ ਸਾਹਿਬ ਨੇ ਉੱਥੇ ਸਾਡੀ ਸਨੈਚ ਹੋਈਆਂ ਸੀ ਦੋ ਤਿੰਨ ਵਾਰਦਾਤਾਂ, ਕੁਝ ਜਿਹੜੇ ਕੰਪਲੇਨੈਂਟ ਨੇ ਉਹ ਇੱਕ ਸੌ ਬਾਰਾਂ ਤੇ ਕੰਪਲੇਂਟ ਕਰਨ ਤੋਂ ਬਾਅਦ ਬਿਆਨ ਲਿਖਾ ਕੇ ਰਾਜੀ ਨਹੀਂ, ਲੇਕਿਨ ਅਸੀਂ ਇਮੀਡੀਏਟ ਤਿੰਨ ਦੋ ਵਾਰਦਾਤਾਂ ਤੇ ਐਸਐਚਓ ਸਾਹਿਬ ਅਸੀਂ ਮੌਕੇ ਤੇ ਪਹੁੰਚੇ। ਮੌਕੇ ਤੇ ਪਹੁੰਚ ਕੇ ਅਸੀਂ ਉਹਨੂੰ ਵੀ ਬੜਾ ਸੀਸੀਟੀਵੀ ਰਿਕਾਰਡਿੰਗ ਦੇ ਵਿੱਚ ਦੇਖ ਕੇ ਅਸੀਂ ਉਹ ਬੰਦੇ ਟਰੇਸ ਕਰਕੇ ਆਇਡੈਂਟੀਫਾਈ ਕਰਕੇ ਉਹ ਬੰਦੇ ਫੜੇ, ਜਿਨ੍ਹਾਂ ਦੇ ਕੋਲੋਂ ਸਨੈਚ ਕੀਤੇ ਹੋਏ ਅੱਠ ਮੋਬਾਈਲ ਹੁਣ ਤੱਕ ਬਰਾਮਦ ਕਰ ਲਏ। ਅੱਗੇ ਫਰਦਰ ਅਸੀਂ ਰਿਮਾਂਡ ਲੈ ਰਹੇ ਹਾਂ। ਇਸੇ ਤਰੀਕੇ ਦੇ ਨਾਲ ਅਸੀਂ ਇੱਕ ਚੋਰ ਫੜ ਕੇ ਉਹਦੇ ਕੋਲੋਂ ਬਕਾਇਦਾ ਵੈਗਨਰ ਗੱਡੀ ਚੋਰੀ ਦੀ ਤੇ ਮੋਟਰਸਾਈਕਲ ਚੋਰੀ ਦਾ ਉਹ ਬਰਾਮਦ ਕੀਤਾ। ਬਾਕੀ ਸਰ ਨੇ ਸਾਰੀ ਕੱਲੀ ਕੱਲੀ ਵਾਰਦਾਤ ਬਾਰੇ ਤੁਹਾਨੂੰ ਦੱਸ ਹੀ ਦਿੱਤਾ। ਇਹਦੇ 'ਚ ਜਿਹੜਾ ਪੀਸੀਆਰ ਨੂੰ ਅਸੀਂ ਅਲਰਟ ਕਰਨ ਵਾਸਤੇ ਐਸਐਚਓ ਸਾਹਿਬਾਨਾਂ ਤੋਂ ਇਲਾਵਾ ਮੈਂ ਕੱਲ ਆਪਣੇ ਸੀਆਈਏ ਟੂ ਦੇ ਇੰਚਾਰਜ ਨੂੰ, ਇਹਨੂੰ ਕੁਲਵੀਰ ਨੂੰ, ਅਸੀਂ ਕੁਛ ਇਹੋ ਜਿਹੀਆਂ ਹੋਰ ਨਵੀਆਂ ਇੱਕ ਵਿਉਂਤ ਬਣਾਈ ਹੈ, ਜਿਹਦੇ ਮੁਤਾਬਕ ਅਸੀਂ ਆਪਣੇ ਸਾਰੇ ਕੱਲ ਪੀਸੀਆਰ ਨੂੰ ਫਾਲਨ ਕਰਕੇ ਉਹ ਹਦਾਇਤਾਂ ਦੇ ਮੁਤਾਬਕ ਟੀਮਾਂ ਬਣਾ ਕੇ ਅਸੀਂ ਉਹਨਾਂ ਨੂੰ ਉਹ ਏਰੀਆ ਦਿੱਤਾ ਕਿ ਤਾਂ ਕਿ ਸਾਡੀ ਪ੍ਰੀਵੈਂਸ਼ਨ ਵੱਧ ਤੋਂ ਵੱਧ ਹੋਵੇ। ਜਿਵੇਂ ਤੁਸੀਂ ਕਿਹਾ ਕਿ ਵਾਰਦਾਤ ਹੋਵੇ ਹੀ ਨਾ, ਵਾਰਦਾਤ ਤਾਂ ਹੋਣੀ ਹੁੰਦੀ ਹੈ, ਬਟ ਸਾਡੀ ਕੋਸ਼ਿਸ਼ ਇਹ ਹੈ ਵੀ ਹੋਵੇ ਹੀ ਨਾ। ਇਸ ਲਈ ਪ੍ਰੀਵੈਂਸ਼ਨ ਦੇ ਤੌਰ ਤੇ ਅਸੀਂ ਪੂਰੇ ਸ਼ਹਿਰ ਦੇ ਵਿੱਚ ਬਕਾਇਦਾ ਜਿਹੜੇ ਸਾਡੇ ਦਸ ਮੋਟਰਸਾਈਕਲ ਨੇ, ਉਹ ਸਾਡੀ ਫੋਰਸ ਦੀ ਕਮੀ ਕਰਕੇ ਨਹੀਂ ਇੱਕ ਦੋ ਚੱਲ ਰਹੇ, ਉਹਦੇ ਵਿੱਚ ਸਾਡੀਆਂ ਲੜਕੀਆਂ ਵੀ ਅਸੀਂ ਕਰ ਕਰ ਰਹੇ ਹਾਂ। ਤੇ ਮੈਂ ਮਾਨਯੋਗ ਐਸ ਪੀ ਡੀ ਸਾਹਿਬ ਨੂੰ ਵੀ ਬੇਨਤੀ ਕਰੂੰਗਾ, ਉਹਦੇ 'ਚ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਸੀਗੀ ਤੇਲ ਦੀ ਵੀ, ਉਹ ਵੀ ਸਾਹਿਬ ਨਾਲ ਗੱਲ ਕਰਕੇ ਅਸੀਂ ਇਹਨਾਂ ਦਾ ਤੇਲ ਜਿਹੜਾ ਹੈਗਾ ਥੋੜ੍ਹਾ ਵਧਾਵਾਂਗੇ। ਸਾਡੀ ਪੈਟਰੋਲਿੰਗ ਕੰਟੀਨਿਊ ਹੈ ਤਾਂ ਕਿ ਪਬਲਿਕ ਦੇ ਵਿੱਚ ਇਹ ਮੈਸੇਜ ਨਹੀਂ ਜਾਣ ਦੇਣਾ ਅਸੀਂ ਕਿ ਵੀ ਹਾਂ ਪੁਲਿਸ ਸੁਸਤ ਹੈ ਜਾਂ ਉਹ ਹੈ, ਬਿਲਕੁਲ ਚੁਸਤ ਦਰੁਸਤ ਹੈ ਔਰ ਕੰਟੀਨਿਊ ਇਸ ਤਰੀਕੇ ਦੀ ਪੈਟਰੋਲਿੰਗ ਲਗਾਤਾਰ ਕੀਤੀ ਜਾਂਦੀ, ਪੀਸੀਆਰ ਦੀ ਚੈਕਿੰਗ ਕੀਤੀ ਜਾਂਦੀ ਹੈ ਔਰ ਨਾਈਟ ਡੋਮੀਨੈਂਸ ਦੇ ਤਹਿਤ ਵੀ ਅਸੀਂ ਔਰ ਕੁਛ ਇਸ ਤਰ੍ਹਾਂ ਦੇ ਏਰੀਏ ਅਸੀਂ ਆਇਡੈਂਟੀਫਾਈ ਕਰ ਰਹੇ ਜਿੱਥੇ ਜਿਹੜੇ ਸਲਮ ਏਰੀਏਜ਼ ਨੇ, ਸਲਮ ਏਰੀਏ ਦੇ ਵਿੱਚ ਅਸੀਂ ਉਹਨਾਂ ਲੋਕਾਂ ਦੀ ਥੋਰੋਲੀ ਵੈਰੀਫਿਕੇਸ਼ਨ ਵਾਲੇ ਪਾਸੇ ਜਾ ਰਹੇ ਹਾਂ ਕਿ ਇੱਥੇ ਕੋਈ ਅਨਆਇਡੈਂਟੀਫਾਈਡ ਬੰਦੇ ਬਾਹਰੋਂ ਆ ਕੇ ਤਾਂ ਨਹੀਂ ਰਹਿ ਰਹੇ, ਕਿਉਂਕਿ ਅੱਗੇ ਇਲੈਕਸ਼ਨ ਦਾ ਸਮਾਂ ਆ ਰਿਹਾ ਹੈਗਾ।
ਅਸੀਂ ਉਸੇ ਲੜੀ ਦੇ ਤਹਿਤ ਕਿ ਸਾਡਾ ਇਲੈਕਸ਼ਨ ਦਾ ਦੌਰ ਵੀ ਬੜਾ ਪੀਸਫੁਲੀ ਲੰਘੇ, ਜੋ ਟਰਬਲ ਮੇਕਰਸ ਨੇ ਜਾਂ ਉਸ ਤਰ੍ਹਾਂ ਦੇ ਉਹਨਾਂ ਲੋਕਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ। ਲੇਕਿਨ ਸਭ ਤੋਂ ਇਹ ਬੜੀ ਵੱਡੀ ਕਾਮਯਾਬੀ ਜਿਹੜੀ ਕਿ ਅਸੀਂ ਪਿਛਲੇ ਦੋ ਤਿੰਨ ਦਿਨ ਦੇ ਵਿੱਚ ਜਿਹੜੀ ਸਾਡੀ ਸਖਤ ਮਿਹਨਤ ਸੀ, ਨਾ ਦਿਨੇ ਸੁੱਤੇ ਨਾ ਰਾਤ ਨੂੰ ਸੁੱਤੇ, ਸਾਡੇ ਐਸ ਐਚ ਓ ਸਾਹਿਬ ਤੇ ਅਸੀਂ ਸਾਰੀ ਪੁਲਿਸ, ਤੇ ਉਹਦਾ ਸਿੱਟਾ ਹੈ ਕਿ ਸਾਡੀਆਂ ਤਿੰਨ ਪੰਜ ਚਾਰ ਜਿਹੜੀਆਂ ਅਸੀਂ ਆਹ ਵਾਰਦਾਤਾਂ ਜਿਹੜੀਆਂ ਆਈਆਂ, ਉਹ ਅਸੀਂ ਸਾਰੀਆਂ ਟ੍ਰੇਸ ਕਰ ਲਈਆਂ।
ਇੱਕ ਤੁਸੀਂ ਇਹ ਕਿਹਾ ਵੀ ਲੋਕ ਜਿਹੜੇ ਹੈਗੇ ਅੱਗੇ ਨਹੀਂ ਆਉਂਦੇ, ਕੋਈ ਕੰਪਲੇਂਟ ਲਿਖਾਉਣ ਲਈ ਰਾਜੀ ਨਹੀਂ, ਉਹਦੇ 'ਚ ਪੁਲਿਸ ਦੀ ਖੱਜਲ ਖੁਆਰੀ ਤੋਂ ਡਰਦਾ ਵਿਅਕਤੀ ਜਾਂ ਲੋਕ, ਜਾਂ ਉਹਨਾਂ ਦਹਿਸ਼ਤ ਉਹਨਾਂ ਦੀ ਹੈ ਜਿਹੜੇ ਲੁੱਟ ਖੋਹ ਕਰਨ ਵਾਲੇ ਆ?
ਹਾਂਜੀ ਹਾਂਜੀ ਉਹਦੇ ਵਿੱਚ ਪਤਾ ਕੀ ਹੈ ਜੀ, ਕੁਛ ਪ੍ਰੋਬਲਮ ਤਾਂ ਮੈਂ ਜੋ ਫੀਲ ਕੀਤਾ, ਜਿਵੇਂ ਹੁਣ ਪਰਸੋਂ ਇੱਕ ਲੜਕੀ ਦਾ ਮੋਬਾਈਲ ਚੋਰੀ ਹੋਇਆ, ਉਹ ਤੋਂ ਖੋਹਿਆ ਗਿਆ ਹੈ ਨਾ।
ਜੀ।
ਜਦੋਂ ਸਾਨੂੰ ਉਸ ਵਾਰਦਾਤ ਦਾ ਪਤਾ ਲੱਗਿਆ, ਇੱਕ ਸੌ ਬਾਰਾਂ ਦੇ ਕੰਪਲੇਂਟ ਆਈ, ਯਕਦਮ ਵਿਦਨ ਨੋ ਟਾਈਮ ਉੱਥੇ ਪਹੁੰਚ ਗਏ ਐਸ ਐਚ ਓ ਵੀ ਭਗਵਾਨਪੁਰਾ ਰੋਡ 'ਤੇ। ਜਦੋਂ ਅਸੀਂ ਸਾਰੀ ਗੱਲ ਕੀਤੀ ਤੇ ਉਹ ਅਗਲੇ ਦੀ ਕੁਛ ਪਰਸਨਲ ਕੁਛ ਇਸ ਤਰ੍ਹਾਂ ਦੀਆਂ ਹੁੰਦੀਆਂ, ਐਫ ਆਈ ਆਰ ਲੌਜ ਕਰਾਏ ਤੇ ਫਿਰ ਉਹਨਾਂ ਨੂੰ ਆਉਂਦਾ ਮੀਡੀਆ ਦੇ ਵਿੱਚ ਵੀ ਉਹਨਾਂ ਦਾ ਨਾਮ ਵਗੈਰਾ ਆ ਜਾਂਦਾ ਹੈ ਨਾ, ਕੋਈ ਇਸ ਤਰ੍ਹਾਂ ਦੀਆਂ ਉਹ ਦੱਸਿਆ ਕਿ ਨਹੀਂ ਜੀ, ਮਤਲਬ ਹੈ ਨਾ ਉਹ ਕਿਉਂਕਿ ਕ੍ਰਾਈਮ ਜਦੋਂ ਆਉਂਦਾ ਹੈਗਾ ਤੇ ਪ੍ਰੈਸ ਤਾਂ ਨੋ ਡਾਊਟ ਮੀਡੀਆ ਦੇ ਵਿੱਚ ਉਹਦਾ ਸਾਰੀ ਦਿੱਤਾ ਹੀ ਜਾਂਦਾ ਹੈਗਾ। ਉਹਨੇ ਕੁਛ ਹੋਰ ਵੀ ਆਪਦੀ ਪ੍ਰੋਬਲਮ, ਲੜਕੀ ਸੀਗੀ, ਬਟ ਅਸੀਂ ਸਾਰਾ ਕੁਝ ਟ੍ਰੇਸ ਕਰ ਲਿਆ। ਟ੍ਰੇਸ ਕਰਕੇ ਅਸੀਂ ਉਹਦੇ ਵਿੱਚ ਕਈ ਬੰਦੇ, ਠੀਕ ਹੈ ਨਾ, ਬਤੌਰ ਵਿਟਨੈਸ ਵੀ ਬਣਨਾ ਨਹੀਂ ਚਾਹੁੰਦੇ ਜਿਹਨਾਂ ਦੀ ਸਨੈਚ ਹੋਇਆ, ਅਸੀਂ ਕਰ ਰਹੇ ਹਾਂ।
ਬਾਕੀ ਜਿਹੜੀ ਪੁਲਿਸ ਨੂੰ ਬਲੇਮ ਕਰ ਦਿੰਦੇ ਨੇ ਲੋਕ ਬੜੀ ਛੇਤੀ, ਪਰ ਜਦੋਂ ਇਸ ਤਰ੍ਹਾਂ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਲਈ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਉਦੋਂ ਸਾਥ ਨਹੀਂ ਦਿੰਦੇ ਜੀ।
ਹਾਂ, ਨਹੀਂ ਇਹ ਵੀ ਨਹੀਂ ਗੱਲ ਹੈ, ਨਹੀਂ ਦੇਖੋ ਦੇਖੋ ਜਿਹੜਾ ਹਰ ਪੜ੍ਹਿਆ ਲਿਖਿਆ ਇਨਸਾਨ ਅੱਜ ਕੱਲ੍ਹ ਅਵੇਅਰਨੈਸ ਹੈ, ਆਪਣੀ ਡਿਊਟੀਜ਼ ਔਰ ਰਾਈਟਸ ਸਭ ਸਮਝਦੇ ਨੇ, ਸਹਿਯੋਗ ਪੂਰਾ ਮਿਲ ਰਿਹਾ ਹੈ।
ਕੀ ਅਪੀਲ ਕਰੋਗੇ ਕੀ ਲੋਕਾਂ ਨੂੰ?
ਲੇਕਿਨ ਕੁਛ ਪ੍ਰੋਬਲਮ 'ਚ ਹੈ ਉਹ ਜਿਵੇਂ ਜੀ ਸੋਸ਼ਲੀ ਹੁੰਦੀਆਂ ਕਈਆਂ ਦੀਆਂ ਕੁਛ ਪ੍ਰੋਬਲਮ 'ਚ, ਉਹਨਾਂ ਨੂੰ ਤਾਂ ਐਜ਼ ਇਨਸਾਨੀ ਦੇ ਨਾਤੇ ਅਸੀਂ ਵੀ ਸਮਝਦੇ ਹਾਂ, ਬਟ ਸਾਡੀ ਪੁਲਿਸ ਵੱਲੋਂ ਸਾਡਾ ਜੋ ਇੱਕ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਦਾ ਤਰੀਕਾ ਹੈ, ਉਹਨੂੰ ਅਸੀਂ ਹੋਰ ਬੜਾ ਫੇਅਰਲੀ ਔਰ ਥੋਰੋਲੀ ਡੀਪਲੀ ਜਾ ਕੇ ਹਰ ਚੀਜ਼ ਦੀ ਅਸੀਂ ਗ੍ਰੈਵਿਟੀ ਨੂੰ ਸਮਝਦੇ ਹੋਏ ਅਸੀਂ ਉਹਨੂੰ ਟ੍ਰੇਸ ਕਰਦੇ ਹਾਂ।
ਸਰ, ਮੋਟਰਸਾਈਕਲ ਤੇ ਮੋਬਾਈਲ ਚੋਰੀ ਦੀ ਘਟਨਾਵਾਂ ਜ਼ਿਆਦਾ ਸਾਹਮਣੇ ਆ ਰਹੀਆਂ, ਅੱਜ ਵੀ ਇੱਕ ਮੋਟਰਸਾਈਕਲ ਚੋਰੀ।
ਆ ਉਹੀ ਫੜੇ ਜੀ, ਆ ਆ ਜੋ ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਅਸੀਂ ਉਹੀ ਸਨੈਚਰ ਹੀ ਫੜੇ ਨੇ ਜਿਹੜੇ ਜਾਂਦੇ ਜਾਂਦੇ ਕਿਸ ਤੋਂ ਮੋਬਾਈਲ ਖੋਹਦੇ ਨੇ, ਉਹੀ ਨੇ।